ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। Sheetal Angural ਦੇ ਚੈਲੰਜ ਤੋਂ ਬਾਅਦ ਨਹੀਂ ਆਏ ਮੁੱਖ ਮੰਤਰੀ ਭਗਵੰਤ Mann. Sheetal Angural ਨੇ ਅੱਧਾ ਘੰਟਾ ਕੀਤਾ ਇੰਤਜ਼ਾਰ। ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੀ ਪੈਰੋਲ, ਚਾਰ ਦਿਨਾਂ ਦੀ ਪੈਰੋਲ ਤੇ ਬਾਹਰ ਆਉਣਗੇ ਅੰਮ੍ਰਿਤਪਾਲ। ਕਿਸਾਨ ਜਥੇਬੰਦੀਆਂ ਨੇ ਕੀਤਾ ਵੱਡਾ ਐਲਾਨ, ਅੱਠ ਜੁਲਾਈ ਨੂੰ ਤੇਰਾਂ ਸੰਸਦ ਮੈਂਬਰਾਂ ਦੇ ਘਰਾਂ ਦਾ ਕੀਤਾ ਜਾਵੇਗਾ ਘਿਰਾਓ। ਅਕਾਲੀ ਦਲ ਦੇ ਕਾਂਟੋ ਕਲੇਸ਼ ਵਿਚਾਲੇ Bikram Majithia ਨੇ ਤੋੜੀ ਚੁੱਪੀ, ਕਿਹਾ ਮੈਂ ਅਕਾਲੀ ਦਲ ਦਾ ਸੱਚਾ ਸਿਪਾਹੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਕੁਝ ਦਿਨ ਪਹਿਲਾਂ ਭਾਜਪਾ ਦੇ ਉਮੀਦਵਾਰ Sheetal Angural ਦੇ ਵੱਲੋਂ ਮੁੱਖ ਮੰਤਰੀ ਭਗਵੰਤ Mann ਨੂੰ ਓਪਨ ਡਿਬੇਟ ਦਾ ਇੱਕ ਚੈਲੰਜ ਦਿੱਤਾ ਗਿਆ ਸੀ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ Mann ਦੇ ਪਰਿਵਾਰ ਦੇ ਉੱਤੇ ਭ੍ਰਿਸ਼ਟਾਚਾਰੀ ਦੇ ਸੰਗੀਨ ਆਰੋਪ ਵੀ ਲਗਾਏ ਸਨ, ਜਿਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਉਹ ਚੈਲੰਜ ਸਵੀਕਾਰ ਕਰ ਲਿਆ ਸੀ ਤੇ ਕਿਹਾ ਸੀ ਕਿ ਉਹ ਡਿਬੇਟ ਜਲਦੀ ਰੱਖੀ ਜਾਵੇ, ਜਿਸ ਤੋਂ ਬਾਅਦ ਅੱਜ Jalandhar ਦੇ ਬਾਬੂ ਜਗਜੀਵਨ ਰਾਮ ਚੌਂਕ ਵਿਖੇ Sheetal Angural ਦੋ ਵਜੇ ਬੈਠ ਚੁੱਕੇ ਸਨ ਤੇ ਤਕਰੀਬਨ ਅੱਧਾ ਘੰਟਾ ਉਹਨਾਂ ਨੇ ਮੁੱਖ ਮੰਤਰੀ ਭਗਵੰਤ Mann ਦਾ ਇੰਤਜ਼ਾਰ ਕੀਤਾ। ਉਹ ਇੱਕ ਪੈਨ ਡਰਾਈਵ ਵੀ ਆਪਣੇ ਨਾਲ ਲੈ ਕੇ ਆਏ ਸਨ ਤੇ ਉਹਨਾਂ ਕਿਹਾ ਸੀ ਕਿ ਇਸ ਪੈਨ ਡਰਾਈਵ ਦੇ ਵਿੱਚ ਮੁੱਖ ਮੰਤਰੀ ਭਗਵੰਤ Mann ਦੇ ਚਹੇਤੇ ਐਮਐਲਏ ਅਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਪੁਖਤਾ ਸਬੂਤ ਨੇ। ਮੁੱਖ ਮੰਤਰੀ ਭਗਵੰਤ Mann ਦੀ ਚੁਣੌਤੀ ਨੂੰ ਸਵੀਕਾਰ ਕਰਦੇ ਹੋਏ Jalandhar ਵੈਸਟ ਤੋਂ ਭਾਜਪਾ ਦੇ ਉਮੀਦਵਾਰ Sheetal Angural ਅੱਜ ਬਾਬੂ ਜਗਜੀਵਨ ਰਾਮ ਚੌਂਕ ਪਹੁੰਚੇ। ਇੱਥੇ ਉਹਨਾਂ ਨੇ ਮੁੱਖ ਮੰਤਰੀ Mann ਦੇ ਲਈ ਇੱਕ ਖਾਲੀ ਕੁਰਸੀ ਲਗਾਈ ਸੀ, ਪਰ ਮੁੱਖ ਮੰਤਰੀ Mann ਨਹੀਂ ਪਹੁੰਚੇ। Sheetal Angural ਨੇ ਦਾਅਵਾ ਕੀਤਾ ਕਿ ਉਹ CM Mann ਦੇ ਪਰਿਵਾਰ, ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਅਤੇ ਇੱਕ ਸਲਾਹਕਾਰ ਖਿਲਾਫ ਸਬੂਤ ਲੈ ਕੇ ਆਏ ਨੇ। ਇਹ ਸਬੂਤ ਉਹ ਸਭ ਤੋਂ ਪਹਿਲਾਂ CM Mann ਨੂੰ ਹੀ ਦੇਣਾ ਚਾਹੁੰਦੇ ਨੇ।
ਕੱਲ ਮੈਂ ਡੀਜੀਪੀ ਸਾਹਿਬ ਨੂੰ ਪਰਸੋਂ ਰਾਤ ਦਾ ਮੇਲ ਕੀਤੀ ਹੋਈ ਹੈ। ਇਹ ਲੋਕ ਕਿ ਜਿਹੜੀ ਇਹ ਰਿਕਾਰਡਿੰਗ ਮੈਂ ਬਾਹਰ ਨਾ ਕਰ ਸਕਾਂ, ਮੈਨੂੰ ਪਾਕਿਸਤਾਨ ਤੋਂ ਧਮਕੀਆਂ ਆ ਰਹੀਆਂ ਮੇਰੇ ਬੱਚਿਆਂ ਨੂੰ ਮਾਰਨ ਦੇ ਲਈ। ਇਹ ਨੰਬਰ ਹੈ। ਇਹ ਲੋਕ ਅੱਜ ਮੇਰਾ ਪਰਿਵਾਰ ਖਤਮ ਕਰਨਾ ਚਾਹੁੰਦੇ ਆ। ਇਹ ਲੋਕ ਮੈਨੂੰ ਦੋ ਦਿਨ ਪਹਿਲੇ ਦੋ ਵੱਜ ਕੇ ਵੀਹ ਮਿੰਟ ਦੇ ਉੱਤੇ ਪਾਕਿਸਤਾਨ ਦੇ ਨੰਬਰ ਤੋਂ ਪਲੱਸ ਬਾਨਵੇਂ, ਜਿਹਦੇ ਵਿੱਚੋਂ ਮੈਨੂੰ ਬਹੁਤ ਗਲਤ ਗਲਤ ਗੱਲਾਂ ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ, ਤੇਰਾ ਪੁੱਤ ਮਾਰ ਦਿਆਂਗੇ, ਇਹਨਾਂ ਦੀ ਲਾਸ਼ ਨਹੀਂ ਲੱਭੇਗੀ, ਜੇ ਤੂੰ ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਭਣਗੇ। ਇਹ ਇਹ ਜਿਸ ਦਿਨ ਮੈਂ ਇਹ ਚੈਲੰਜ ਕੀਤਾ ਸੀ ਕਿ ਮੈਂ ਪੰਜ ਤਰੀਕ ਪੇਸ਼ ਹੋਵਾਂਗਾ, ਅੱਜ ਕੱਲ੍ਹ ਦਾ ਮੈਂ ਹੋਰ ਪ੍ਰੋਮਿਸ ਕਰਨ ਜਾ ਰਿਹਾ ਤੁਹਾਡੇ ਵਿੱਚ। ਮੈਂ ਵੀ ਇੱਕ ਇਨਸਾਨ ਹਾਂ, ਮੈਂ ਵੀ ਇੱਕ ਬਾਪ ਦਾ ਪੁੱਤ, ਮੈਂ ਵੀ ਇੱਕ ਬਾਪ ਹਾਂ, ਮੇਰੀ ਵੀ ਧੀ ਹੈ, ਮੇਰੇ ਉੱਤੇ ਇੰਨੇ ਗੰਦੇ ਗੰਦੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਮੇਰੀ ਜਿਹੜੀ ਧੀ ਹੈ, ਕਿ ਮੈਂ ਕੱਲ੍ਹ ਨੂੰ ਕਿਸੇ ਦੇ ਘਰ ਨਹੀਂ ਜਾਣਾ। ਇਹ ਲੋਕ ਮੈਨੂੰ ਚੋਰ ਸਮਝਣਾ ਚਾਹੁੰਦੇ ਆ। ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ, ਕੋਈ ਉਚੱਕਾ ਕਹਿ ਰਿਹਾ, ਕੋਈ ਦਲ ਬਦਲੂ ਕਹਿ ਰਿਹਾ। ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ, ਮੈਂ ਅੱਜ ਉਹ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਜਾ ਰਿਹਾ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਖਾਧੀ ਹੋਵੇ, ਕਦੀ ਮੈਂ ਕਿਸੇ ਗਲਤ ਕੰਮ ਕਰਨ ਦੇ ਲਈ ਕਿਸੇ ਨੂੰ ਸ਼ੈਲਟਰ ਦਿੱਤਾ ਹੋਵੇ, ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ, ਮੇਰਾ ਕੱਖ ਨਾ ਰਵੇ, ਮੇਰਾ ਕੱਖ ਨਾ ਰਵੇ।
ਜ਼ਿਕਰਯੋਗ ਹੈ ਕਿ Sheetal Angural ਦੇ ਵੱਲੋਂ ਇਹ ਵੀ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੇ ਬੱਚਿਆਂ ਨੂੰ ਪਾਕਿਸਤਾਨ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ ਤੇ ਇਸ ਬਾਰੇ ਉਹਨਾਂ ਡੀਜੀਪੀ ਪੰਜਾਬ ਨੂੰ ਜਾਣਕਾਰੀ ਦਿੱਤੀ ਹੈ। ਵੇਖਣਾ ਹੋਵੇਗਾ ਕਿ Sheetal Angural ਦੇ ਵੱਲੋਂ ਲਗਾਏ ਗਏ ਇਹਨਾਂ ਦੋਸ਼ਾਂ ਦਾ ਹੁਣ ਮੁੱਖ ਮੰਤਰੀ Mann ਕੀ ਜਵਾਬ ਦਿੰਦੇ ਨੇ। ਲੰਮੇ ਇੰਤਜ਼ਾਰ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁਣ ਚਾਰ ਦਿਨਾਂ ਦੀ ਪੈਰੋਲ ਮਿਲ ਚੁੱਕੀ ਹੈ, ਪਰ ਇਸ ਦੇ ਨਾਲ ਹੀ ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ। ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਨਾ ਤਾਂ ਪੰਜਾਬ ਆ ਸਕਦੇ ਨੇ, ਨਾ ਹੀ ਖਡੂਰ ਸਾਹਿਬ ਹਲਕੇ ਦੇ ਵਿੱਚ ਪੈਰ ਰੱਖ ਸਕਦੇ ਨੇ। ਇਸ ਤੋਂ ਇਲਾਵਾ ਉਹਨਾਂ ਨੂੰ ਆਪਣੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ ਤੇ ਉਹਨਾਂ ਨੇ ਕੱਲ੍ਹ ਯਾਨੀ ਕਿ ਪੰਜ ਜੁਲਾਈ ਨੂੰ ਸਹੁੰ ਚੁੱਕਣੀ ਹੈ। ਖਡੂਰ ਸਾਹਿਬ ਤੋਂ ਐਮਪੀ ਬਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਚਾਰ ਦਿਨਾਂ ਦੀ ਪੈਰੋਲ ਤੇ ਬਾਹਰ ਆ ਰਹੇ ਨੇ ਅਤੇ ਉਹ ਕੱਲ੍ਹ ਪੰਜ ਜੁਲਾਈ ਨੂੰ ਸਹੁੰ ਚੁੱਕਣਗੇ। ਅਜਿਹੇ ਦੇ ਵਿੱਚ ਉਹਨਾਂ ਉੱਤੇ ਕੁਝ ਪਾਬੰਦੀਆਂ ਲਗਾਈਆਂ ਗਈਆਂ ਨੇ, ਜਿਨ੍ਹਾਂ ਦਾ ਜ਼ਿਕਰ ਖੁਦ ਉਹਨਾਂ ਦੇ ਵਕੀਲ ਅਜੇਪਾਲ ਸਿੰਘ ਦੇ ਵੱਲੋਂ ਕੀਤਾ ਗਿਆ ਹੈ।
ਦਸ ਕੰਡੀਸ਼ਨਸ ਰੱਖੀਆਂ ਹੋਈਆਂ ਨੇ ਗੌਰਮੈਂਟ ਆਫ ਇੰਡੀਆ ਨੇ ਤੇ ਪੰਜਾਬ ਸਰਕਾਰ ਨੇ, ਜੋ ਭਾਈ ਸਾਹਿਬ ਨੂੰ ਚਾਰ ਦਿਨ ਦੀ ਪਰੋਲ ਮਿਲੀ ਹੈ ਨਾ, ਉਹ 'ਚ ਦਸ ਕੰਡੀਸ਼ਨਾਂ ਨੇ।
ਜੀ।
ਉਹਦੇ ਜ਼ਿਆਦਾਤਰ ਜਿਹੜੀਆਂ ਮੇਨ ਕੰਡੀਸ਼ਨਸ ਇਹੀ ਨੇ ਕਿ ਉਹ ਦਿੱਲੀ ਤੋਂ ਬਾਹਰ ਨਹੀਂ ਕਿਸੇ ਵੀ ਸਟੇਟ 'ਚ ਜਾ ਸਕਦੇ, ਨਾ ਹੀ ਪੰਜਾਬ ਆ ਸਕਦੇ ਨੇ।
ਜੀ। ਜੀ।
ਉਸ ਤੋਂ ਅੱਗੇ ਜਾ ਕੇ ਇਹ ਕੀਤਾ ਗਿਆ ਆ ਕਿ ਉਹ ਕਿਸੇ ਵੀ ਮੀਡੀਆ ਨੂੰ ਸੰਬੋਧਨ ਨਹੀਂ ਕਰ ਸਕਦੇ, ਕੋਈ ਵੀ ਸਟੇਟਮੈਂਟ ਨਹੀਂ ਦੇ ਸਕਦੇ।
ਜੀ।
ਤੇ ਜਿੰਨੇ ਦਿਨ ਵੀ ਜਿਹੜੇ ਚਾਰ ਦਿਨ ਆ ਉਹ ਦਿੱਲੀ ਜਾਊਗਾ ਉਹਨਾਂ ਨੂੰ ਜਿੱਥੇ ਉਹ ਰਹਿਣਗੇ ਉੱਥੇ ਸਿਰਫ ਉਹਨਾਂ ਦੇ ਪਰਿਵਾਰ ਹੀ ਉਹਨਾਂ ਨੂੰ ਮਿਲ ਸਕਦਾ ਆ।
ਜੀ।
ਤੇ ਪਰਿਵਾਰ ਨੂੰ ਵੀ ਉਹ ਕੋਈ ਰਿਟਨ ਸਟੇਟਮੈਂਟ ਜਾਂ ਇਲੈਕਟ੍ਰੋਲ ਸਟੇਟਮੈਂਟ ਜਾਂ ਵੀਡੀਓਗ੍ਰਾਫੀ ਕਰਨ ਦੀ ਕੋਈ ਵੀ ਮਨਜ਼ੂਰੀ ਨਹੀਂ ਦਿੱਤੀ ਗਈ ਹੋਈ।
ਜੀ।
ਹਾਂਜੀ।
ਤੇ ਪਰਿਵਾਰ ਕਿੰਨੀ ਕੁ ਦੇਰ ਤੱਕ ਉਹਨਾਂ ਨੂੰ ਮਿਲ ਸਕਦਾ ਜਾਂ ਪਰਿਵਾਰ ਦੇ ਨਾਲ ਉਹ ਕੋਈ ਸਲਾਹ ਮਸ਼ਵਰਾ ਕਰ ਸਕਦੇ ਨੇ ਜਾਂ ਫਿਰ ਖਡੂਰ ਸਾਹਿਬ ਹਲਕੇ ਦੀ ਜੇ ਗੱਲ ਕਰੀਏ ਉਸ ਸੰਬੰਧੀ ਕੋਈ ਹਦਾਇਤਾਂ ਦੇ ਸਕਦੇ ਨੇ?
ਹਾਂਜੀ ਮੈਮ, ਉਹ ਪਰਿਵਾਰ ਤਾਂ ਮੁਲਾਕਾਤ ਕਰ ਸਕਦਾ ਉਹਨਾਂ ਨੇ ਜਿੰਨਾ ਚਿਰ ਉਸ ਘਰ 'ਚ ਸੁਪਰਡੈਂਟ ਆਫ ਪੰਜਾਬ ਪੁਲਿਸ ਅੰਮ੍ਰਿਤਸਰ the duty ਲੱਗੀ ਹੋਈ ਨੇ ਤੇ ਉਹਨਾਂ ਉਹ ਮੁਲਾਕਾਤ ਕਰਵਾ ਸਕਦੇ ਉਹਨਾਂ ਦੀ, ਤੇ ਉਹ ਜਿੰਨਾ ਚਿਰ ਚਾਹੇ ਚਾਹਣ ਮਿਲ ਸਕਦੇ ਪਰਿਵਾਰ ਉਹਨਾਂ ਨੂੰ ਉੱਥੇ, ਤੇ ਉਹ ਉੱਥੇ ਜੋ ਵੀ ਗੱਲਬਾਤ ਕਰਨਗੇ ਉਹ ਉੱਥੇ ਉਹਨਾਂ ਨੂੰ ਦੱਸ ਦੱਸ ਦੇਣਗੇ ਵੀ ਹਾਂ ਇਹ ਅਗਲੀ ਪ੍ਰੋਸੀਡਿੰਗਸ ਇਹ ਨੇ, ਅੱਗੇ ਇੱਦਾਂ ਕੀਤਾ ਜਾਣਾ ਚਾਹੀਦਾ, ਹਲਕੇ ਦੇ ਜੋ ਵੀ ਦੱਸਣਗੇ, ਪਰ ਉਹ ਇੱਕ ਸਟੇਟਮੈਂਟ ਜਿਹੜੀ ਭਾਈ ਸਾਹਿਬ ਵੱਲੋਂ ਨਹੀਂ ਕੋਈ ਜਾਰੀ ਕੀਤੀ ਜਾਊਗੀ।
ਜੀ। ਠੀਕ। ਜੀ ਜੀ ਜੀ। ਸੋ ਭਾਈ ਸਾਹਿਬ ਨੂੰ ਇਸ ਤੋਂ ਬਾਅਦ ਮੁੜ ਜਦੋਂ ਜੇਲ੍ਹ ਦੇ ਵਿੱਚ ਲਿਜਾਂਦਾ ਜਾਏਗਾ ਤਾਂ ਕੀ ਉਸ ਤੋਂ ਬਾਅਦ ਸਰ ਕੋਸ਼ਿਸ਼ ਕੀਤੀ ਜਾਵੇਗੀ ਕਿ ਐਨ ਐਸ ਏ ਜਿਹੜੀ ਹੈ ਹਟਾ ਦਿੱਤੀ, ਮਾਫ ਕਰਨਾ, ਹਟਾ ਦਿੱਤੀ ਜਾਵੇ, ਕਿਉਂਕਿ ਵਾਰ-ਵਾਰ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਉਹ ਸੰਵਿਧਾਨ ਦੀ ਪਾਲਣਾ ਦੇ ਅਨੁਸਾਰ ਸਹੁੰ ਚੁੱਕਣਗੇ ਤੇ ਐਨ ਐਸ ਏ ਫਿਰ ਉਹਨਾਂ ਤੇ ਹਟਾਈ ਜਾ ਸਕਦੀ ਹੈ।
ਹਾਂਜੀ।
ਕਿ ਇਸ ਸੰਬੰਧੀ ਕੋਈ ਪੁਸ਼ਟੀ ਹੋਈ ਹੈ ਜੀ ਹਜੇ?
ਨਹੀਂ, ਅਜੇ ਕੋਈ ਪੁਸ਼ਟੀ ਨਹੀਂ ਆ। ਇਸ ਇਹ ਇਹ 'ਚ ਐਨ ਐਸ ਦੀ ਜਿਹੜੀ ਤਰੀਕ ਆ ਭਾਈ ਸਾਹਿਬ ਦੀ, ਉਹ ਜੁਲਾਈ ਮਹੀਨੇ ਦੀ ਪੱਚੀ ਤਰੀਕ ਆ।
ਜੀ।
ਉੱਦਣ ਹੀ ਪਤਾ ਲੱਗੂਗਾ ਜੀ ਉਸ 'ਤੇ ਗੌਰਮੈਂਟ ਕੀ ਸਵਾਲ ਜਵਾਬ ਕਰਦੀ ਹੈ, ਕੀ ਚੱਲਦੀਆਂ ਪ੍ਰੋਸੀਡਿੰਗਸ। ਉੱਥੇ 'ਚ ਹੀ ਪੰਜਾਬ ਗੌਰਮੈਂਟ ਵੱਲੋਂ ਜਾਂ ਸੈਂਟਰ ਵੱਲੋਂ ਜਿਹੜੀ ਐਨ ਐਸ ਲਾਈ ਉਹਦੀ ਸੰਬੰਧਿਤ ਜੇ ਵਧਾਈ ਗਈ ਆ ਜਾਂ ਵਧਾਉਣੀ ਆ, ਜੋ ਵੀ ਉਹਦੇ 'ਤੇ ਸਟੇਟਮੈਂਟ ਦੇਣਗੇ ਜਾਂ ਰਿਟਨ ਸਟੇਟਮੈਂਟ, ਜੋ ਵੀ ਜਵਾਬ ਆਊਗਾ ਸਰਕਾਰ ਵੱਲੋਂ, ਉਸ ਤੋਂ ਬਾਅਦ ਹੀ ਕੋਈ ਕਨਫਰਮੇਸ਼ਨ ਹੋ ਸਕਦੀ ਹੈ।
ਜੀ। ਬੀਤੇ ਦਿਨ ਹੀ ਕਿਹਾ ਗਿਆ ਸੀ ਕਿ ਭਾਈ ਸਾਹਿਬ ਦੀ ਐਨ ਐਸ ਏ ਵਧਾ ਦਿੱਤੀ ਗਈ ਹੈ, ਸੋ ਕੀ ਹਜੇ ਤੱਕ ਨਹੀਂ ਵਧਾਈ ਗਈ?
ਜਿਹੜੀ ਐਨ ਐਸ ਏ ਦੀਆਂ ਤਰੀਕਾਂ ਸੀ, ਉਹ ਚਾਰ ਜਣਿਆਂ ਦੀ ਜਿਹੜੀ ਐਨ ਐਸ ਏ ਦੀ ਤਰੀਕ ਸੀਗੀ, ਉਹ ਉਹਨਾਂ ਦੀ ਜਿਹੜੀ ਆ ਇੱਕ ਸਾਲ ਲਈ ਵਧਾ ਦਿੱਤੀ ਗਈ ਹੈ ਵੀਹ ਸੌ ਪੱਚੀ ਤੱਕ।
ਜੀ।
ਤੇ ਜਿਹੜੀਆਂ ਭਾਈ ਉੱਦਣ ਹੀ ਸ਼ੋਅ ਹੋਊਗੀ ਕਿ ਉੱਦਣ ਹੀ ਰਿਟਨ ਸਟੇਟਮੈਂਟ ਆਊਗੀ ਕਿ ਵਧਾ ਦਿੱਤੀ ਗਈ ਆ ਉਹਨਾਂ ਦੇ ਨਾਲ ਹੀ ਆ, ਜਾਂ ਉਹ ਜ਼ਿਆਦਾਤਰ ਇਹੀ ਆ ਰਿਹਾ ਵਾ ਕਿ ਵਧਾ ਦਿੱਤੀ ਗਈ ਆ, ਪਰ ਉਹ ਪੱਚੀ ਜੁਲਾਈ ਤਰੀਕ ਨੂੰ ਪਤਾ ਲੱਗਣਾ ਵੀ ਉਹਨਾਂ ਦੀ ਸਾਲ ਦੀ ਜੇ ਉਹਨਾਂ ਦੀ ਵਧੀਆ ਤੇ ਉਹ ਵੀ ਸੀ ਆ ਕਿ ਉਹ ਇਹਨਾਂ ਦੀ ਵੀ ਪੱਚੀ ਤੱਕ ਵਧਾ ਦੇਣਗੇ।
ਜੀ। ਜੀ।
ਅੱਗੇ ਵੇਖੋ ਸਰਕਾਰ ਹੁਣ ਸਹੁੰ ਚੁੱਕਣ ਤੋਂ ਬਾਅਦ ਸਰਕਾਰ ਦਾ ਰਵੱਈਆ ਕੀ ਆਉਂਦਾ ਆ, ਉਹ ਤਾਂ ਹੁਣ ਆਉਣ ਵਾਲੀਆਂ ਤਰੀਕਾਂ 'ਚ ਪਤਾ ਲੱਗੂ।
ਜੀ। ਜੀ।
ਜ਼ਿਕਰ ਖਾਸ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਆਪਣੇ ਪੁੱਤਰ ਨੂੰ ਮਿਲਣ ਵਾਸਤੇ ਦਿੱਲੀ ਪਹੁੰਚ ਚੁੱਕਿਆ ਹੈ ਤੇ ਵੇਖਣਾ ਹੋਵੇਗਾ ਕਿ ਇਸ ਮੁਲਾਕਾਤ ਤੋਂ ਬਾਅਦ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਠ ਜੁਲਾਈ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਦਰਅਸਲ ਅੱਠ ਜੁਲਾਈ ਨੂੰ ਕਿਸਾਨ ਜਥੇਬੰਦੀਆਂ ਪੰਜਾਬ ਦੇ ਤੇਰਾਂ ਲੋਕ ਸਭਾ ਸੰਸਦ ਮੈਂਬਰਾਂ ਦੇ ਘਰਾਂ ਦਾ ਘਿਰਾਓ ਕਰਨਗੀਆਂ ਅਤੇ ਧਰਨਾ ਪ੍ਰਦਰਸ਼ਨ ਕਰਨਗੀਆਂ। ਇਸ ਦੌਰਾਨ ਹੀ ਇਹਨਾਂ ਸੰਸਦ ਮੈਂਬਰਾਂ ਨੂੰ ਮੰਗ ਪੱਤਰ ਵੀ ਸੌਂਪਿਆ ਜਾਵੇਗਾ, ਜਿਸ ਵਿੱਚ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜ਼ਿਕਰ ਕੀਤੇ ਗਏ ਨੇ ਅਤੇ ਕਿਸਾਨਾਂ ਦੀ ਮੁੱਖ ਮੰਗ ਹੈ ਕਿ ਐਮਐਸਪੀ ਤੇ ਕਾਨੂੰਨੀ ਗਰੰਟੀ ਦੇਣੀ ਚਾਹੀਦੀ ਹੈ, ਉਹ ਵੀ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਦੇ ਹਿਸਾਬ ਨਾਲ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਕਿਸਾਨ ਸੰਯੁਕਤ ਮੋਰਚਾ ਦੇ ਵੱਲੋਂ ਅੱਠ ਜੁਲਾਈ ਨੂੰ ਭਾਜਪਾ ਤੋਂ ਬਗੈਰ ਸਾਰੀਆਂ ਪਾਰਟੀਆਂ ਦੇ ਐਮਪੀਜ਼ ਨੂੰ ਮੰਗ ਪੱਤਰ ਦੇਣ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਤਹਿਤ ਪੰਜਾਬ ਦੇ ਤੇਰਾਂ ਸੰਸਦ ਮੈਂਬਰਾਂ ਦੇ ਘਰਾਂ ਅੱਗੇ ਧਰਨਾ ਲਗਾਇਆ ਜਾਵੇਗਾ ਤੇ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਜਾਵੇਗਾ। ਇਸ ਦੀ ਜਾਣਕਾਰੀ ਦਿੰਦਿਆਂ ਹੋਇਆਂ ਸੂਬਾ ਆਗੂ ਸਰਦਾਰ ਸਤਨਾਮ ਸਿੰਘ ਪੰਨੂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜੋ ਐਲਾਨ ਕੀਤਾ ਗਿਆ ਵਾ ਕਿ ਅੱਠ ਜੁਲਾਈ ਨੂੰ ਦੇਸ਼ ਭਰ 'ਚ ਭਾਜਪਾ ਤੋਂ ਬਗੈਰ ਜਿੰਨੇ ਵੀ ਜਿੰਨੀਆਂ ਵੀ ਪਾਰਟੀਆਂ ਵਾ, ਉਹਨਾਂ ਦੇ ਉਹ ਐਮਪੀ ਜਿੱਤੇ ਆ, ਉਹਨਾਂ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾਣ ਵੱਡੇ ਇਕੱਠ ਕਰਕੇ। ਉਹਦੇ ਸਬੰਧ ਦੇ ਵਿੱਚ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਫੈਸਲਾ ਕੀਤਾ ਗਿਆ ਵਾ ਕਿ ਤੇਰਾਂ ਦੇ ਤੇਰਾਂ ਐਮਪੀ Punjab ਦੇ ਵਿੱਚ ਜੋ ਉਹਨਾਂ ਨੂੰ ਉਹਨਾਂ ਦੇ ਘਰਾਂ ਅੱਗੇ ਵੱਡੇ ਇਕੱਠ ਕਰਕੇ ਕਿਸਾਨਾਂ, ਮਜ਼ਦੂਰਾਂ, ਬੀਬੀਆਂ, ਬੱਚਿਆਂ ਦੇ ਰੋਸ ਪ੍ਰਦਰਸ਼ਨ ਕਰਕੇ ਉਹ ਮੰਗ ਪੱਤਰ ਦਿੱਤੇ ਜਾਣਗੇ। ਇਹ ਮੰਗ ਪੱਤਰ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, Jalandhar, ਕਪੂਰਥਲਾ, ਇਹ ਆਪਣਾ ਜਿਹੜਾ ਖਡੂਰ ਸਾਹਿਬ ਦਾ ਹਲਕੇ ਤੋਂ ਜਿੱਤੇ ਆ ਅੰਮ੍ਰਿਤਪਾਲ ਜੱਲੂਪੁਰ, ਉਹਨਾਂ ਦੇ ਪਿੰਡ ਉੱਥੇ, ਇਸ ਤਰ੍ਹਾਂ ਫਰੀਦਕੋਟ ਘੁਬਾਇਆ ਜੋ ਜਿੱਤੇ ਆ ਫਿਰੋਜ਼ਪੁਰ ਤੋਂ, ਇਸ ਤਰ੍ਹਾਂ ਜੋ ਬਠਿੰਡੇ ਤੋਂ ਜਿੱਤੇ ਹਰਸਿਮਰਤ ਕੌਰ, ਉਹਨਾਂ ਦੇ ਘਰ ਅੱਗੇ, ਇਸੇ ਤਰੀਕੇ ਦੇ ਨਾਲ ਸੰਗਰੂਰ, ਪਟਿਆਲੇ, ਫਤਿਹਗੜ੍ਹ ਸਾਹਿਬ ਤੇ ਆਪਣਾ ਅਨੰਦਪੁਰ ਸਾਹਿਬ, ਜਿੰਨੇ ਵੀ ਤੇਰਾਂ ਦੇ ਤੇਰਾਂ ਹਲਕੇ ਆ, ਸਾਰੇ ਦੇ ਸਾਰੇ ਐਮਪੀਆਂ ਨੂੰ ਵੱਡੇ ਇਕੱਠ ਕਰਕੇ ਮੰਗ ਪੱਤਰ ਦਿੱਤੇ ਜਾਣਗੇ ਤੇ ਮੰਗ ਕੀਤੀ ਜਾਵੇਗੀ ਕਿ ਐਮਐਸਪੀ ਦਾ ਗਰੰਟੀ ਕਾਨੂੰਨ, ਜਿੰਨੀਆਂ ਵੀ ਫਸਲਾਂ ਕਿਸਾਨ ਬੀਜਦਾ ਹਿੰਦੁਸਤਾਨ 'ਚ, ਉਹਨਾਂ ਸਾਰੀਆਂ ਦਾ ਜਿਹੜਾ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਕਿ ਉਹਨਾਂ ਦੀ ਜਿਹੜੀ ਫਸਲ ਆ ਮੰਡੀ ਦੇ ਜਾਵੇ ਤਾਂ ਉਹਦੀ ਉਹਦੀ ਗਰੰਟੀ ਹੋਵੇ ਵੀ ਜੋ ਭਾਅ ਐਲਾਨਿਆ ਹੋਇਆ ਉਹ ਮਿਲ ਜੇ। ਤੇ ਭਾਅ ਐਲਾਨਣਾ ਕਿਸ ਤਰ੍ਹਾਂ ਵਾ? ਉਹ ਭਾਅ ਐਲਾਨਣਾ ਆ ਜਿਹੜਾ ਵਾ ਉਹ C two plus fifty doctor Swaminathan committee ਦੀ ਰਿਪੋਰਟ ਦੇ ਮੁਤਾਬਕ ਉੱਤੇ ਪੰਜਾਹ ਪਰਸੈਂਟ ਮੁਨਾਫਾ ਜੋੜ ਕੇ ਉਹ ਭਾਅ ਐਲਾਨਿਆ ਜਾਵੇ।
ਜ਼ਿਕਰਯੋਗ ਹੈ ਕਿ ਕਿਸਾਨਾਂ ਦੀਆਂ ਮੰਗਾਂ ਵਿੱਚ ਮੁੱਖ ਮੰਗ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ। ਵੇਖਣਾ ਹੋਵੇਗਾ ਕਿ ਅੱਠ ਜੁਲਾਈ ਨੂੰ ਕਿਸਾਨ ਕਿੰਨੇ ਵੱਡੇ ਪ੍ਰਦਰਸ਼ਨ ਤੇ ਧਰਨਾ ਲਗਾਉਣਗੇ ਤੇ ਉਸ ਦੇ ਕੀ ਨਤੀਜੇ ਨਿਕਲਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਚੱਲ ਰਹੇ ਕਾਂਟੋ ਕਲੇਸ਼ ਦੇ ਵਿਚਾਲੇ ਹੁਣ ਸੀਨੀਅਰ ਅਕਾਲੀ ਆਗੂ ਬਿਕਰਮਜੀਤ ਮਜੀਠੀਆ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮਜੀਠੀਆ ਨੇ ਚੁੱਪੀ ਤੋੜਦਿਆਂ ਕਿਹਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਸੱਚੇ ਸਿਪਾਹੀ ਨੇ। ਉਹਨਾਂ ਕਿਹਾ ਹੈ ਕਿ ਬਿਲਕੁਲ ਵੀ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਨਹੀਂ ਵੰਡੀ ਹੋਈ, ਅੱਸੀ ਪ੍ਰਤੀਸ਼ਤ ਲੋਕ ਸੁਖਬੀਰ ਬਾਦਲ ਦੀ ਹਮਾਇਤ ਕਰਦੇ ਨੇ। ਨਾਲ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ Mann ਦੇ ਉੱਤੇ ਵੀ ਤਿੱਖੇ ਸ਼ਬਦੀ ਹਮਲੇ ਕੀਤੇ ਨੇ ਤੇ ਵੱਡਾ ਦਾਅਵਾ ਕਰਦਿਆਂ ਕਿਹਾ ਹੈ ਕਿ ਦਸ ਜੁਲਾਈ ਨੂੰ Punjab ਦੀ ਸਿਆਸਤ ਦੇ ਵਿੱਚ ਵੱਡਾ ਫੇਰਬਦਲ ਹੋਣ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੰਦਰੂਨੀ ਕਲੇਸ਼ ਬਰਕਰਾਰ ਹੈ ਅਤੇ ਇਸੇ ਵਿਚਾਲੇ ਹੀ ਹੁਣ ਬਿਕਰਮਜੀਤ ਮਜੀਠੀਆ ਦਾ ਵੀ ਬਿਆਨ ਸਾਹਮਣੇ ਆਇਆ ਹੈ। Bikram Majithia ਦਾ ਕਹਿਣਾ ਹੈ ਕਿ ਉਹ ਪਾਰਟੀ ਦੇ ਸੱਚੇ ਸਿਪਾਹੀ ਨੇ ਤੇ ਉਹ ਬਾਕੀਆਂ ਨੂੰ ਵੀ ਇਹੀ ਹਦਾਇਤ ਦੇਣਗੇ ਕਿ ਸਾਰੇ ਰਲ ਮਿਲ ਕੇ ਰਹਿਣ। ਇਸ ਮੌਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ Mann ਨੂੰ ਲੈ ਕੇ ਵੀ ਜੰਮ ਕੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਹੈ ਕਿ ਦਸ ਜੁਲਾਈ ਤੋਂ ਬਾਅਦ Punjab ਦੀ ਸਿਆਸਤ ਵਿੱਚ ਵੱਡਾ ਫੇਰਬਦਲ ਹੋਵੇਗਾ।
ਵਿਰੋਧੀ ਧਿਰ ਤਾਂ ਬਹੁਤ ਕੁਝ ਕਹੀ ਜਾਵੇ, ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ? ਮੇਰਾ ਵੀਰ, ਹੈ।
ਕੀ ਗੈਰ ਹਾਜ਼ਰੀ ਦਾ ਕਾਰਨ
ਮੇਰੀ ਕੋਈ ਆਪਦੇ ਮਾਤਾ ਪਿਤਾ ਜੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ, ਉਹ ਵੀ ਬਿਰਧ ਹੋਏ ਆ, ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ। ਮੈਂ ਬੜਾ ਪਾਰਟੀ ਦਾ ਲੋਇਲ ਵਰਕਰ ਹਾਂ। ਮੈਂ ਮੌਕਾ ਪ੍ਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ। ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ, ਸਭ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜ਼ੋਰ ਪਾਓ, ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਛੱਡੋ। ਨਹੀਂ, ਦੋ ਫਾੜ ਨਹੀਂ ਹੈ ਜੀ। ਅਕਾਲੀ ਦਲ ਅੱਸੀ ਪਰਸੈਂਟ ਨੱਬੇ ਪਰਸੈਂਟ ਇਕੱਠਾ। ਜਿਹੜੇ ਕੁਛ ਜੀ ਨੇ, ਚਲੋ ਬਗਾਨੇ ਨਹੀਂ ਮੈਂ ਕਹੂੰਗਾ, ਅਸੀਂ ਇਕੱਠਿਆਂ ਨੇ ਕੰਮ ਕੀਤਾ। ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ, ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ। ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ, ਸਾਨੂੰ ਇੱਥੇ ਵੀ ਰਲ ਮਿਲ ਕੇ ਕੰਮ ਕਰਨ ਦੀ ਲੋੜ ਨਹੀਂ। ਦੇਖੋ, ਕਈ ਕਾਰ ਬਣੇ ਆ ਜੀ, ਕਿਸਾਨੀ ਮੁੱਦਾ ਵੀ ਆ, ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ, ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ, ਉਹ ਆਪਦੀਆਂ ਸਾਜ਼ਿਸ਼ਾਂ ਲੂੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦਾ ਕਮਜ਼ੋਰ ਪਵੇ, ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਛ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਉਹ ਸਾਜ਼ਿਸ਼ ਦਾ ਹਿੱਸਾ ਮੈਂ ਸਮਝਦਾ ਨਾ ਲੋਕ ਬਣਨ, ਸਿਆਣੇ ਰਹਿਣ, ਸੂਝਵਾਨ ਰਹਿਣ।
ਜ਼ਿਕਰਯੋਗ ਹੈ ਕਿ Bikram Majithia ਦੇ ਮੁੱਖ ਮੰਤਰੀ ਨੂੰ ਬਦਲਣ ਵਾਲੇ ਦਾਅਵੇ ਕਿੰਨੇ ਕੁ ਸੱਚੇ ਨੇ, ਇਹ ਤਾਂ ਆਉਣ ਵਾਲੇ ਸਮੇਂ 'ਚ ਵੇਖਣਯੋਗ ਹੋਵੇਗਾ। Sheetal Angural ਦੇ ਵੱਲੋਂ ਮੁੱਖ ਮੰਤਰੀ ਭਗਵੰਤ Mann ਨੂੰ ਚੈਲੰਜ ਦਿੱਤਾ ਗਿਆ ਸੀ ਤੇ ਉਸ ਚੈਲੰਜ ਦੇ ਅਨੁਸਾਰ Sheetal Angural ਦੱਸੇ ਹੋਈ ਜਗ੍ਹਾ ਤੇ ਵੀ ਪਹੁੰਚ ਗਏ, ਪਰ ਮੁੱਖ ਮੰਤਰੀ ਭਗਵੰਤ Mann ਉੱਥੇ ਨਹੀਂ ਆਏ, ਜਿਸ ਤੋਂ ਬਾਅਦ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ Mann ਤੇ ਕਈ ਤਰ੍ਹਾਂ ਦੇ ਵਾਰ ਕੀਤੇ ਜਾ ਰਹੇ ਨੇ। ਨਾਲ ਹੀ ਉਹਨਾਂ ਨੇ ਭਾਜਪਾ ਨੂੰ ਵੀ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨ ਦੀ ਮੰਗ ਕੀਤੀ ਹੈ। Sheetal Angural ਦੇ ਵੱਲੋਂ ਮੁੱਖ ਮੰਤਰੀ ਭਗਵੰਤ Mann ਦੇ ਪਰਿਵਾਰ ਅਤੇ ਐਮਐਲਏਆਂ ਉੱਤੇ ਭ੍ਰਿਸ਼ਟਾਚਾਰੀ ਦੇ ਦੋਸ਼ ਲਗਾਏ ਗਏ ਨੇ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਦਾ ਵੀ ਬਿਆਨ ਸਾਹਮਣੇ ਆਇਆ ਹੈ। ਅਰਸ਼ਦੀਪ ਕਲੇਰ ਨੇ ਕਿਹਾ ਹੈ ਕਿ ਇਹ ਸਾਫ਼ ਹੋ ਚੁੱਕਿਆ ਹੈ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਐਮਐਲਏ ਪੰਜਾਬ ਨੂੰ ਲੁੱਟ ਰਹੇ ਨੇ। ਬੀਜੇਪੀ ਨੂੰ ਇਸ ਸੰਬੰਧੀ ਕੇਂਦਰੀ ਏਜੰਸੀਆਂ ਤੋਂ ਕਾਰਵਾਈ ਕਰਵਾਉਣੀ ਚਾਹੀਦੀ ਹੈ।
ਦੇਖੋ, ਸਿਆਣਿਆਂ ਨੇ ਸੱਚ ਹੀ ਕਿਹਾ ਕਿ ਘਰ ਦਾ ਭੇਦੀ ਲੰਕਾ ਢਾਏ। ਜੋ ਅੱਜ Jalandhar ਦੇ ਵਿੱਚ ਘਟਨਾਕ੍ਰਮ ਹੋਇਆ, ਜਿੱਥੇ ਆਮ ਆਦਮੀ ਪਾਰਟੀ ਦਾ ਸਾਬਕਾ ਵਿਧਾਇਕ Sheetal Angural ਨੇ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਅੰਦਰ ਗੰਦੇ ਜਿਹੜੇ ਕਰਪਸ਼ਨ ਦੇ ਰਾਜ਼ ਨੇ, ਉਹਨਾਂ ਦਾ ਪਰਦਾਫਾਸ਼ ਕੀਤਾ, ਸਰਕਾਰ ਦੇ ਉੱਤੇ ਐਲੀਗੇਸ਼ਨ ਲਾਏ, ਐਮਐਲਏ ਦੇ ਉੱਤੇ ਐਲੀਗੇਸ਼ਨ ਲਾਏ। ਪਰ ਅੱਜ ਇੱਕ ਨਵੀਂ ਗੱਲ ਜਿਹੜੀ ਹੋਈ, ਜਿਹੜੀ ਅੱਗੇ ਦਬੀ ਜ਼ੁਬਾਨ ਦੇ ਵਿੱਚ ਹੁੰਦੀ ਸੀ, ਕਿ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਤੇ ਸਿੱਧਾ ਸਿੱਧਾ ਐਮਐਲਏ ਨਾਲ ਰਲ ਕੇ ਮੁੱਖ ਮੰਤਰੀ ਦੀ ਭੈਣ ਦੇ ਉੱਤੇ ਵੀ ਇਲਜ਼ਾਮ ਨੇ। ਇਹ ਗੱਲਾਂ ਦਾ ਜਵਾਬ ਹੁਣ ਸਰਕਾਰ ਨੂੰ ਸਾਹਮਣੇ ਆ ਕੇ ਦੇਣਾ ਚਾਹੀਦਾ, ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ Mann ਨੂੰ, ਜਿਹੜੇ ਗੱਡੀ ਦੀ ਛੱਤਾਂ ਤੇ ਕਦੇ ਕਿੱਕਲੀਆਂ ਪਾਉਂਦੇ ਨੇ, ਕਦੇ ਗਾਣੇ ਲਾ ਕੇ ਨੱਚਦੇ ਨੇ, ਤੇ ਅੱਜ ਉਹਨਾਂ ਦਾ ਆਪਣਾ ਰਾਜ਼ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਐਮਐਲਏ ਨਾਲ ਮਿਲ ਕੇ ਪੰਜਾਬ ਨੂੰ ਲੁੱਟਿਆ ਜਾ ਰਿਹਾ। ਔਰ ਇਹ ਕੋਈ ਪਹਿਲੀ ਵਾਰ ਨਹੀਂ, ਅੱਗੇ ਵੀ ਬਹੁਤ ਵਾਰ ਪੈਨ ਡਰਾਈਵਾਂ ਦੀ ਗੱਲ ਹੋਈ ਹੈ, ਸਬੂਤਾਂ ਦੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਨੇ ਕਦੇ ਵੀ ਐਕਸ਼ਨ ਨਹੀਂ ਲਿਆ, ਨਾ ਕਟਾਰੂ ਚੱਕ ਦੇ ਉੱਤੇ, ਨਾ ਮੰਤਰੀ ਬਲਕਾਰ ਸਿੰਘ ਦੇ ਉੱਤੇ। ਪਰ ਅੱਜ ਮੈਂ ਬੀਜੇਪੀ ਨੂੰ ਸਿੱਧਾ ਸਵਾਲ ਕਰਦਾ ਕਿ ਦੇਸ਼ ਦੇ ਵਿੱਚ ਰਾਜ ਕਰਨ ਵਾਲੀ ਧਿਰ ਬੀਜੇਪੀ ਹੈ ਔਰ ਇਲਜ਼ਾਮ ਸੂਬੇ ਦੇ ਮੁੱਖ ਮੰਤਰੀ ਦੇ ਉੱਤੇ ਹੈ, ਮੁੱਖ ਮੰਤਰੀ ਦੇ ਪਰਿਵਾਰ ਦੇ ਉੱਤੇ ਹੈ। ਸੋ ਇਹਦੀ ਜਾਂਚ ਪੰਜਾਬ ਸਰਕਾਰ ਕਿੱਦਾਂ ਕਰ ਸਕਦੀ ਹੈ? ਤਾਂ ਜਾਂਚ ਪ੍ਰਭਾਵਿਤ ਹੋ ਜਾਊਗੀ। ਸੋ ਅੱਜ ਬੀਜੇਪੀ ਦਾ ਫਰਜ਼ ਬਣਦਾ ਕਿ ਇਕੱਲੀ ਪ੍ਰੈਸ ਕਾਨਫਰੰਸ ਨਾ ਕਰਨ, ਕੇਂਦਰੀ ਏਜੰਸੀਆਂ ਤੋਂ ਇਹਦੀ ਜਾਂਚ ਕਰਾਉਣ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ, ਕਿਉਂਕਿ ਇਲਜ਼ਾਮ ਹੁਣ ਬਹੁਤ ਸੰਗੀਨ ਨੇ। ਇੱਦਾਂ ਹੀ ਨਹੀਂ ਪੰਜਾਬ ਦੇ ਸਿਰ ਤੇ ਸੱਤਰ ਅੱਸੀ ਹਜ਼ਾਰ ਦਾ ਕਰੋੜ ਦਾ ਕਰਜ਼ਾ ਚੜ੍ਹ ਗਿਆ। ਇਹ ਜਿਹੜਾ ਅੰਦਰ ਲੁੱਟ ਮਚੀ ਹੋਈ ਹੈ, ਜਿਹੜੇ ਆਪਣੇ ਘਰ ਭਰੇ ਜਾ ਰਹੇ ਨੇ, ਇਹ ਸਾਰਾ ਉਹਦੇ ਕਰਕੇ ਹੈ। ਸੋ ਮੇਰੀ ਬੇਨਤੀ ਹੈ ਕਿ ਇਕੱਲਾ ਸਿਆਸੀ ਸਟੰਟ ਬਣ ਕੇ ਨਾ ਰਹਿ ਜੇ, ਹੁਣ ਇਹਦੇ ਤੇ ਕਾਰਵਾਈ ਹੋਵੇ, ਕਿਉਂਕਿ ਵਿਰੋਧੀ ਧਿਰਾਂ ਤਾਂ ਕਾਰਵਾਈ ਕਰਾ ਨਹੀਂ ਸਕਦੀਆਂ, ਪਰ ਬੀਜੇਪੀ ਜਿਹੜੀ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ ਉਹ ਇਹਦੇ ਤੇ ਕਾਰਵਾਈ ਕਰਾ ਸਕਦੀ ਹੈ ਔਰ ਆਪਰੇਸ਼ਨ ਲੋਟਸ ਵਾਲੀ ਕਾਰਵਾਈ ਵੀ ਬੀਜੇਪੀ ਕਰਾਵੇ, ਕਿਉਂਕਿ ਉਹ ਵੀ Sheetal Angural ਨੇ ਪਹਿਲਾਂ ਕਿਹਾ ਸੀ ਕਿ ਉਹ ਵੀ ਸਾਰਾ ਸ਼ਡਯੰਤਰ ਆਮ ਆਦਮੀ ਪਾਰਟੀ ਨੇ, ਮੁੱਖ ਮੰਤਰੀ ਭਗਵੰਤ Mann ਨੇ ਰਚਿਆ। ਸੋ ਹੁਣ ਵਕਤ ਆ ਗਿਆ ਕਿ ਬੜੀ ਸੁਹਿਰਦਤਾ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਇਹੋ ਜਿਹੇ ਘਾਲੇ ਮਾਲੇ ਨੇ, ਇਹਨਾਂ ਦੀ ਜਾਂਚ ਹੋ ਕੇ ਲੋਕਾਂ ਸਾਹਮਣੇ ਸੱਚ ਆਉਣਾ ਚਾਹੀਦਾ।
ਜ਼ਿਕਰਯੋਗ ਹੈ ਕਿ ਅਰਸ਼ਦੀਪ ਕਲੇਰ ਨੇ Sheetal Angural ਦੇ ਵੱਲੋਂ ਲਗਾਏ ਗਏ ਦੋਸ਼ਾਂ ਦੇ ਖਿਲਾਫ ਜਾਂਚ ਦੀ ਮੰਗ ਕੀਤੀ ਹੈ। ਵੇਖਣਾ ਹੋਵੇਗਾ ਕਿ ਭਾਜਪਾ ਸਰਕਾਰ ਇਸ ਤੇ ਕੀ ਐਕਸ਼ਨ ਲੈਂਦੀ ਹੈ। ਦਿੱਲੀ ਦੀ ਸਿੱਖਿਆ ਮੰਤਰੀ ਆਤਿਸ਼ੀ ਮਾਰਲੇਨਾ ਨੇ ਸਿੱਖਿਆ ਅਧਿਆਪਕਾਂ ਦੇ ਤਬਾਦਲਿਆਂ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਕਿਹਾ ਹੈ ਕਿ ਉਹਨਾਂ ਦੇ ਹੁਕਮਾਂ ਦੇ ਬਾਵਜੂਦ ਵੀ ਪੰਜ ਹਜ਼ਾਰ ਤੋਂ ਵੱਧ ਅਧਿਆਪਕਾਂ ਦੇ ਤਬਾਦਲੇ ਕਰ ਦਿੱਤੇ ਗਏ, ਜਿਸ ਨੂੰ ਲੈ ਕੇ ਉਹਨਾਂ ਨੇ ਚੀਫ ਸੈਕਟਰੀ ਨੂੰ ਨਵੇਂ ਹੁਕਮ ਜਾਰੀ ਕੀਤੇ ਨੇ। ਉਹਨਾਂ ਕਿਹਾ ਹੈ ਕਿ ਜਿਹੜੇ ਵੀ ਅਧਿਆਪਕਾਂ ਨੇ ਤਬਾਦਲੇ ਰੁਕਵਾਉਣ ਲਈ ਰਿਸ਼ਵਤ ਦਿੱਤੀ ਹੈ ਜਾਂ ਫਿਰ ਜਿਸ ਨੇ ਵੀ ਇਹਨਾਂ ਅਧਿਆਪਕਾਂ ਦੇ ਤਬਾਦਲੇ ਕੀਤੇ ਨੇ, ਇਸ ਸੰਬੰਧੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਦਿੱਲੀ ਦੇ ਸਿੱਖਿਆ ਵਿਭਾਗ ਦੇ ਵੱਲੋਂ ਪੰਜ ਹਜ਼ਾਰ ਅਧਿਆਪਕਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ, ਜਿਸ ਤੋਂ ਬਾਅਦ ਸਿੱਖਿਆ ਮੰਤਰੀ ਆਤਿਸ਼ੀ ਮਾਰਲੇਨਾ ਦਾ ਗੁੱਸਾ ਫੁੱਟਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ ਇਹਨਾਂ ਤਬਾਦਲਿਆਂ ਦੇ ਵਿਚਾਲੇ ਭ੍ਰਿਸ਼ਟਾਚਾਰੀ ਦੀਆਂ ਵੀ ਕਈ ਖਬਰਾਂ ਸਾਹਮਣੇ ਆਈਆਂ ਨੇ ਤੇ ਉਹਨਾਂ ਨੇ ਇਸ ਸੰਬੰਧੀ ਸਿੱਖਿਆ ਵਿਭਾਗ ਦੇ ਸਕੱਤਰ ਅਤੇ ਡਾਇਰੈਕਟਰ ਨੂੰ ਇਹਨਾਂ ਹੁਕਮਾਂ ਨੂੰ ਰੱਦ ਕਰਨ ਦੇ ਹੁਕਮ ਵੀ ਦਿੱਤੇ ਸਨ, ਪਰ ਇਸ ਦੇ ਬਾਵਜੂਦ ਵੀ ਬਦਲੀਆਂ ਹੋ ਗਈਆਂ। ਹੁਣ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਦੀ ਮੰਗ ਕੀਤੀ ਹੈ ਤੇ ਕਿਹਾ ਹੈ ਜੋ ਦੋਸ਼ੀ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ग्यारह जून को दिल्ली सरकार के शिक्षा विभाग ने एक आदेश निकाला। उन्होंने आदेश निकाला कि कोई भी दिल्ली सरकार के स्कूलों में अगर कोई शिक्षक है जो एक स्कूल में दस साल से ज़्यादा से पढ़ा रहे हैं, तो उनका कंपलसरी ट्रांसफ़र होगा, वो चाहें या ना चाहें, उस स्कूल के बच्चे चाहें या ना चाहें, वो अच्छे टीचर हैं या ख़राब टीचर हैं, सब टीचर्स का कंपलसरी ट्रांसफ़र होगा।
ये आदेश बिल्कुल गलत है, शिक्षा विरोधी है और इस आदेश को खारिज करने के लिए एक जुलाई को मैंने दिल्ली के शिक्षा विभाग के सचिव, दिल्ली के शिक्षा विभाग के निदेशक, लेकिन मेरे आदेश के बावजूद दो जुलाई को लेट नाइट, रात के बीचों बीच पांच हजार टीचर्स का ट्रांसफर ऑर्डर निकल जाता है। सवाल ये उठता है कि मेरे आदेश के बावजूद शिक्षा में इसका नेगेटिव असर पड़ेगा, उसके बावजूद क्यों दिल्ली सरकार के अफसर ऐसा ऑर्डर निकाल रहे हैं? क्या अब ऐसा समय आ गया है कि दिल्ली सरकार के ही अफसर दिल्ली के सरकारी स्कूलों को खराब करना चाहते हैं? ये भी खबर आ रही है जो बहुत चिंताजनक खबर है कि इस ट्रांसफर की प्रक्रिया में बहुत भ्रष्टाचार हुआ है। टीचर्स ने अपने ट्रांसफर्स रुकवाने के लिए, ऐसा कहा जा रहा है, कई अफसरों को रिश्वत दी है, कई लोगों ने रिश्वत का लेन देन किया है। ये भी बहुत बड़ा चिंता का विषय है कि अगर शिक्षा विभाग में वो विभाग जो हमारे शहर के बच्चों का फ्यूचर डिसाइड करता है, अगर वहां पर भ्रष्टाचार होगा तो शिक्षा कैसे आगे बढ़ेगी, बच्चे कैसे आगे बढ़ेंगे, उनका भविष्य कैसे आगे बढ़ेगा। मैंने आज सुबह दिल्ली सरकार के चीफ सेक्रेटरी को आदेश दिया है और उनको कहा है कि इस ट्रांसफर ऑर्डर पे, जिसके तहत एक स्कूल में दस साल से ज़्यादा समय से कोई पढ़ाने वाले टीचर को कंपलसरी ट्रांसफ़र जो किया गया है, इस ट्रांसफ़र के ऑर्डर को रोका जाए और तुरंत रोका।
ਜ਼ਿਕਰਯੋਗ ਹੈ ਕਿ ਆਤਿਸ਼ੀ ਮਾਰਲੇਨਾ ਦੇ ਵੱਲੋਂ ਲਗਾਏ ਗਏ ਇਨ੍ਹਾਂ ਇਲਜ਼ਾਮਾਂ ਤੋਂ ਬਾਅਦ ਕੀ ਕਾਰਵਾਈ ਹੁੰਦੀ ਹੈ, ਇਹ ਤਾਂ ਵੇਖਣਯੋਗ ਹੋਵੇਗਾ। ਰਾਹੁਲ ਗਾਂਧੀ ਨੇ ਸੰਸਦ ਦੇ ਵਿੱਚ ਸ਼ਹੀਦ ਹੋਏ ਅਗਨੀਵੀਰਾਂ ਨੂੰ ਫੰਡ ਦੇਣ ਦੀ ਗੱਲ ਕਹੀ ਸੀ, ਜਿਸ ਤੋਂ ਬਾਅਦ ਰੱਖਿਆ ਮੰਤਰੀ ਰਾਜਨਾਥ ਨੇ ਕਿਹਾ ਸੀ ਕਿ ਇਹਨਾਂ ਅਗਨੀਵੀਰਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਈਆ ਦਿੱਤਾ ਜਾਂਦਾ ਹੈ। ਪਰ ਇਸ ਦੇ ਬਾਵਜੂਦ ਰਾਹੁਲ ਗਾਂਧੀ ਨੇ ਅੱਜ ਸ਼ਹੀਦ ਹੋਏ ਅਗਨੀਵੀਰ ਅਜੇ ਸਿੰਘ ਦੇ ਪਰਿਵਾਰ ਦੀ ਇੱਕ ਗੱਲਬਾਤ ਸਾਂਝੀ ਕੀਤੀ ਹੈ, ਜਿਸ ਵਿੱਚ ਪਰਿਵਾਰ ਦਾ ਕਹਿਣਾ ਸੀ ਕਿ ਸੂਬਾ ਸਰਕਾਰ ਨੇ ਜ਼ਰੂਰ ਮਦਦ ਕੀਤੀ ਹੈ, ਪਰ ਕੇਂਦਰ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ। ਰਾਹੁਲ ਗਾਂਧੀ ਨੇ ਰੱਖਿਆ ਮੰਤਰੀ ਰਾਜਨਾਥ ਨੂੰ ਇਹਨਾਂ ਪਰਿਵਾਰਾਂ ਤੋਂ ਮਾਫੀ ਮੰਗਣ ਵਾਸਤੇ ਹਦਾਇਤ ਦਿੱਤੀ ਹੈ। ਰਾਹੁਲ ਗਾਂਧੀ ਨੇ ਸੰਸਦ ਵਿੱਚ ਕਿਹਾ ਸੀ ਕਿ ਕੇਂਦਰ ਸਰਕਾਰ ਝੂਠ ਬੋਲ ਰਹੀ ਹੈ ਕਿ ਉਹ ਸ਼ਹੀਦ ਅਗਨੀਵੀਰਾਂ ਨੂੰ ਇੱਕ ਕਰੋੜ ਰੁਪਈਆ ਦਿੰਦੀ ਹੈ, ਜਿਸ ਤੋਂ ਬਾਅਦ ਸੰਸਦ 'ਚ ਹੰਗਾਮਾ ਹੋ ਗਿਆ ਸੀ। ਅਜਿਹੇ ਵਿੱਚ ਅੱਜ ਰਾਹੁਲ ਗਾਂਧੀ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਸ਼ਹੀਦ ਅਗਨੀਵੀਰ ਅਜੇ ਸਿੰਘ ਦੇ ਪਿਤਾ ਨੇ ਖੁਦ ਆਪਣੇ ਝੂਠ ਤੇ ਸੱਚ ਦਾ ਬਿਆਨ ਸਾਹਮਣੇ ਰੱਖਿਆ ਹੈ।
नमस्कार। संसद में अपने भाषण में मैंने कहा, सत्य की रक्षा हर धर्म का फाउंडेशन है। जवाब में राजनाथ सिंह जी ने शिवजी की फोटो के सामने पूरे हिंदुस्तान को, देश की सेना को और अग्निवीरों को कॉम्पनसेशन के बारे में झूठ बोला। मैंने अपने भाषण में कहा था, मेरी बात मत सुनिए, उनकी बात भी मत सुनिए, अग्निवीर के परिवारों की बात सुनिए।
कोई सहूलत नहीं मिली ना सेंटर गवर्नमेंट, पंजाब सरकार ने दी हमें, चलो जो भी है बनता हक, तो सेंटर गवर्नमेंट ने कुछ नहीं दिया हमें। बोलते आएंगे पैसे, इलेक्शन आ रहा है, वो आ रहा है, ना जाने कब आएगा।
शहीद अजय सिंह जी के पिता ने मेरे और रक्षा मंत्री के भाषण सुनने के बाद यह बयान दिया है।
ਜੋ ਰਾਜਨਾਥ ਨੇ ਕੱਲ੍ਹ ਬਿਆਨ ਦਿੱਤਾ ਕਿ ਇੱਕ ਕਰੋੜ ਰੁਪਏ ਦਾ ਸ਼ਹੀਦ ਦੇ ਪਰਿਵਾਰ ਨੂੰ ਭੇਜ ਚੁੱਕੇ ਹਾਂ, ਸਾਨੂੰ ਕੋਈ ਮੈਸੇਜ ਨਹੀਂ, ਨਾ ਕੋਈ ਪੈਸਾ ਆਇਆ ਹਾਲੇ ਤੱਕ। ਹਾਂਜੀ, ਰਾਹੁਲ ਗਾਂਧੀ ਬਹੁਤ ਆਵਾਜ਼ ਉਠਾ ਰਿਹਾ ਸਦਨ ਦੇ ਵਿੱਚ, ਹੰਗਾਮਾ ਕਰ ਰਿਹਾ ਵੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਹਨਾਂ ਦੀ ਬਣਦੀ ਜੋ ਸਹੂਲਤਾਂ ਮਿਲਣੀ ਚਾਹੀਦੀ ਹੈ। ਅਗਨੀਵੀਰ ਯੋਜਨਾ ਬੰਦ ਹੋਣੀ ਚਾਹੀਦੀ ਹੈ, ਰੈਗੂਲਰ ਭਰਤੀ ਹੋਣੀ ਚਾਹੀਦੀ ਹੈ।
रक्षा मंत्री जी ने संसद में शहीद अजय सिंह जी के परिवार से, अग्निवीरों से, सेना से और देश के युवाओं से झूठ बोला है। रक्षा मंत्री जी, आप इन सब से माफी मांगिए। डरो मत, डराओ मत, सत्यमेव जयते।
ਜ਼ਿਕਰਯੋਗ ਹੈ ਕਿ ਸ਼ਹੀਦ ਅਗਨੀਵੀਰ ਅਜੇ ਸਿੰਘ ਦੇ ਪਿਤਾ ਵੱਲੋਂ ਦੱਸਿਆ ਗਿਆ ਹੈ ਕਿ ਸਰਕਾਰ ਨੇ ਕੋਈ ਪੈਸੇ ਨਹੀਂ ਦਿੱਤੇ, ਬਲਕਿ ਪੰਜਾਬ ਸਰਕਾਰ ਨੇ ਸਹਾਇਤਾ ਕੀਤੀ, ਜਿਸ ਤੋਂ ਬਾਅਦ ਰਾਹੁਲ ਗਾਂਧੀ ਨੇ ਰੱਖਿਆ ਮੰਤਰੀ ਨੂੰ ਸੰਸਦ, ਦੇਸ਼, ਫੌਜ ਅਤੇ ਸ਼ਹੀਦ ਅਗਨੀਵੀਰ ਅਜੇ ਸਿੰਘ ਦੇ ਪਰਿਵਾਰ ਤੋਂ ਮਾਫੀ ਮੰਗਣ ਵਾਸਤੇ ਕਿਹਾ। ਬੀਤੇ ਕੁਝ ਦਿਨਾਂ ਤੋਂ ਪੰਜਾਬ ਵਾਸੀਆਂ ਨੂੰ ਗਰਮੀ ਤੋਂ ਰਾਹਤ ਮਿਲੀ ਹੋਈ ਹੈ। ਮੌਸਮ ਦੇ ਵਿੱਚ ਠੰਡਕ ਬਰਕਰਾਰ ਹੈ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਤੇ ਮੌਨਸੂਨ ਦੀਆਂ ਤਿਆਰੀਆਂ ਸੰਬੰਧੀ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ ਅਤੇ ਇਹ ਕਿਸਾਨਾਂ ਵਾਸਤੇ ਵੀ ਵੱਡੇ ਫਾਇਦੇ ਵਾਲੀ ਗੱਲ ਹੋਵੇਗੀ। ਪੰਜਾਬ ਭਰ ਦੇ ਵਿੱਚ ਮੌਸਮ ਦਾ ਮਿਜਾਜ਼ ਬਦਲਦਾ ਹੋਇਆ ਵਿਖਾਈ ਦੇ ਰਿਹਾ ਹੈ। ਇਸ ਦੇ ਨਾਲ ਹੀ ਟੈਂਪਰੇਚਰ ਘਟ ਗਿਆ ਹੈ ਤੇ ਦੂਜੇ ਪਾਸੇ ਕਈ ਥਾਵਾਂ ਤੇ ਬਾਰਿਸ਼ ਹੋਣ ਦੇ ਕਾਰਨ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚ ਆਉਂਦੇ ਦੋ ਤਿੰਨ ਦਿਨ ਤੱਕ ਕਿਤੇ-ਕਿਤੇ ਹਲਕੀ ਬਾਰਿਸ਼ ਵੇਖਣ ਨੂੰ ਮਿਲ ਸਕਦੀ ਹੈ ਤੇ ਕਿਤੇ-ਕਿਤੇ ਭਾਰੀ ਮੀਂਹ ਪੈਣ ਦੀ ਵੀ ਸੰਭਾਵਨਾ ਜਤਾਈ ਗਈ ਹੈ। ਦੂਜੇ ਪਾਸੇ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਦੇ ਵੱਲੋਂ ਇਸ ਦੀ ਸਪਸ਼ਟ ਰੂਪ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਆਉਣ ਵਾਲਾ ਮੌਸਮ ਕਿਸਾਨਾਂ ਦੇ ਲਈ ਕਿੰਨਾ ਕੁ ਲਾਹੇਵੰਦ ਹੋਵੇਗਾ।
ਹਾਂ ਕਿ ਮੌਨਸੂਨ ਦੀ ਆਮਦ ਦੇ ਕਾਰਨ ਜਿਹੜੀ ਬਾਰਿਸ਼ ਕੰਟੀਨਿਊਸਲੀ ਹੋ ਰਹੀ ਹੈ ਔਰ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਥੋੜ੍ਹਾ ਨੀਚੇ ਚੱਲ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਜਿਹੜੀ ਭਾਰੀ ਬਾਰਿਸ਼ ਵੀ ਹੋ ਸਕਦੀ ਜੀ। ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਤਿੰਨ ਚਾਰ ਦਿਨ I am D ਵੱਲੋਂ ਜਿਹੜਾ ਯੈਲੋ ਅਲਰਟ ਪੰਜਾਬ ਵਾਸਤੇ ਜਾਰੀ ਕੀਤਾ ਗਿਆ ਔਰ ਕਿਤੇ ਕਿਤੇ ਜਿਹੜੀ ਹੈਵੀ ਰੇਨ ਹੈ ਉਹ ਵੀ ਹੋ ਸਕਦੀ ਜੀ। ਜੁਲਾਈ ਦੀ ਲੁਧਿਆਣਾ ਦੀ ਨਾਰਮਲ ਜਿਹੜੀ ਬਾਰਿਸ਼ ਦੋ ਸੌ ਵੀਹ ਪੁਆਇੰਟ ਚਾਰ ਮਿਲੀਮੀਟਰ ਹੈ ਔਰ ਇਸ ਵਾਰੀ ਬਹੱਤਰ ਪੁਆਇੰਟ ਚਾਰ ਮਿਲੀਮੀਟਰ ਅੱਜ ਤੱਕ।
ਜੀ, ਕਿਉਂਕਿ ਹੁਣ ਝੋਨੇ ਦੀ ਲਵਾਈ ਵੀ ਹੋ ਗਈ ਹੈ ਔਰ ਝੋਨੇ ਦਾ ਸੀਜ਼ਨ ਜਿਹੜਾ ਚੱਲ ਰਿਹਾ, ਸੋ ਉਹਦੇ ਵਾਸਤੇ ਫਾਰਮਰਸ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸੋ ਅਸੀਂ ਹੁਣ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੀ ਹੁਣ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਹੋਈ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੀ ਹੈ, ਇਹ ਝੋਨੇ ਦੀ ਪਾਣੀ ਦੀ ਲੋੜ ਨੂੰ ਕਾਫੀ ਹੱਦ ਤੱਕ ਪੂਰਾ ਕਰੇਗੀ ਔਰ ਝੋਨੇ ਲਈ ਲਾਹੇਵੰਦ ਸਿੱਧ ਹੋਏਗੀ ਔਰ ਇਹਦੇ ਨਾਲ ਨਾਲ ਜਿਹੜੇ ਗਰਾਊਂਡ ਵਾਟਰ ਰਿਸੋਰਸਿਸ ਨੇ, ਉਹਨਾਂ 'ਤੇ ਵੀ ਥੋੜ੍ਹਾ ਪ੍ਰੈਸ਼ਰ ਘੱਟ ਕਰਨ ਦੇ ਵਿੱਚ ਮਦਦ ਕਰੇਗੀ। ਆਮ ਲੋਕਾਂ ਨੂੰ ਅਸੀਂ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਬਾਰਿਸ਼ ਐਕਸਪੈਕਟਡ ਹੈ, ਸੋ ਉਹਨਾਂ ਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਜਿਹੜੇ ਕੋਈ ਲੋ ਲੇਇੰਗ ਏਰੀਆਜ਼ ਦੇ ਵਿੱਚ ਨੇ, ਸਪੈਸ਼ਲੀ ਉਹਨਾਂ ਨੂੰ ਥੋੜ੍ਹਾ ਜਿਹਾ ਆਪਣਾ ਬੰਦੋਬਸਤ ਰੱਖਣਾ ਚਾਹੀਦਾ, ਕਈ ਵਾਰੀ ਕੋਈ ਪਾਣੀ ਦੀ ਪ੍ਰੋਬਲਮ ਹੁੰਦੀ ਹੈ। ਸੋ ਬਾਕੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਆਪਣੀਆਂ ਆਊਟਡੋਰ ਐਕਟੀਵਿਟੀਜ਼ ਨੇ ਜੇ ਕੋਈ ਤਾਂ ਇਹਦੇ ਹਿਸਾਬ ਨਾਲ ਪਲਾਨ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਆਉਣ ਵਾਲੇ ਤਿੰਨ ਚਾਰ ਦਿਨ ਜੋ ਬਾਰਿਸ਼ ਹੋਣ ਦੇ ਕਾਫੀ ਹਿੱਸਿਆਂ ਦੇ ਵਿੱਚ ਚਾਂਸ ਹੈ ਔਰ ਕਿਤੇ ਕਿਤੇ ਜੋ ਹੈਵੀ।
ਜ਼ਿਕਰਯੋਗ ਹੈ ਕਿ ਮੀਂਹ ਦੇ ਚੱਲਦਿਆਂ ਕਈ ਥਾਵਾਂ ਤੇ ਪਾਣੀ ਰੁਕਣ ਦੀ ਵੀ ਸਮੱਸਿਆ ਸਾਹਮਣੇ ਆ ਰਹੀ ਹੈ, ਪਰ ਅਜਿਹੇ ਦੇ ਵਿੱਚ ਫਿਰ ਵੀ ਲੋਕ ਗਰਮੀ ਤੋਂ ਰਾਹਤ ਮਹਿਸੂਸ ਕਰ ਰਹੇ ਨੇ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। Sheetal Angural ਦੇ ਚੈਲੰਜ ਤੋਂ ਬਾਅਦ ਨਹੀਂ ਆਏ ਮੁੱਖ ਮੰਤਰੀ ਭਗਵੰਤ Mann. Sheetal Angural ਨੇ ਅੱਧਾ ਘੰਟਾ ਕੀਤਾ ਇੰਤਜ਼ਾਰ। ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੀ ਪੈਰੋਲ, ਚਾਰ ਦਿਨਾਂ ਦੀ ਪੈਰੋਲ ਤੇ ਬਾਹਰ ਆਉਣਗੇ ਅੰਮ੍ਰਿਤਪਾਲ। ਕਿਸਾਨ ਜਥੇਬੰਦੀਆਂ ਨੇ ਕੀਤਾ ਵੱਡਾ ਐਲਾਨ, ਅੱਠ ਜੁਲਾਈ ਨੂੰ ਤੇਰਾਂ ਸੰਸਦ ਮੈਂਬਰਾਂ ਦੇ ਘਰਾਂ ਦਾ ਕੀਤਾ ਜਾਵੇਗਾ ਘਿਰਾਓ। ਅਕਾਲੀ ਦਲ ਦੇ ਕਾਂਟੋ ਕਲੇਸ਼ ਵਿਚਾਲੇ Bikram Majithia ਨੇ ਤੋੜੀ ਚੁੱਪੀ, ਕਿਹਾ ਮੈਂ ਅਕਾਲੀ ਦਲ ਦਾ ਸੱਚਾ ਸਿਪਾਹੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।